ਤਾਂ ਪੰਥ ਦੇ ਵਿੱਚ ਇੱਕ ਵਾਰ ਫਿਰ ਸਿਆਸੀ ਬਵਾਲ ਉੱਠਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਗੱਲ ਕਰ ਲਈਏ ਤਾਂ ਤਿੰਨੋਂ ਤਖਤਾਂ ਦੇ ਜਥੇਦਾਰ ਜਿਹੜੇ ਉਹਨਾਂ ਨੂੰ ਬਦਲ ਦਿੱਤਾ ਗਿਆ, ਲਾਹ ਦਿੱਤਾ ਗਿਆ, ਜਥੇਦਾਰਾਂ ਨੂੰ ਨਵੇਂ ਜਥੇਦਾਰ ਲਗਾ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਬਾਗੀ ਧੜਾ ਤੇ ਹੋਰ ਵੀ ਤਮਾਮ ਸਾਰੇ ਜੋ ਸਿੱਖ ਚਿੰਤਕ ਆ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਸਾਡੇ ਨਾਲ SGPC member Gurpreet Singh ਝੱਬਰ ਜਿਹੜੇ ਆ ਉਹ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ। ਝੱਬਰ ਸਾਹਿਬ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜਦੋਂ ਇਸ ਵੇਲੇ ਔਖਾ ਸਮਾਂ ਚੱਲ ਰਿਹਾ ਆ, ਖਾਸ ਕਰਕੇ ਸਿੱਖਾਂ ਦੇ ਲਈ, ਖਾਸ ਕਰਕੇ ਪੰਥ ਦੇ ਲਈ, ਤਾਂ ਉਸ ਵੇਲੇ ਇੱਕਦਮ ਅਜਿਹਾ ਫੈਸਲਾ ਲੈਣਾ ਜਿਸ ਦੇ ਕਰਕੇ ਇੱਕਦਮ ਚਰਚਾ ਦਾ ਜਿਹੜਾ ਫੈਸਲਾ ਵਿਸ਼ਾ ਬਣ ਚੁੱਕਿਆ ਜੀ?
ਨਹੀਂ, ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ। ਹਰ ਇੱਕ ਸਿੱਖ ਨੇ ਵੋਟ ਪਾ ਕੇ ਮੈਂਬਰ ਚੁਣੇ ਆ, ਸੇਵਾ ਦਿੱਤੀ ਹੈ, ਜੋ ਪੰਥ ਦੀਆਂ ਵੱਡੀਆਂ ਸੇਵਾਵਾਂ। ਇਹ ਕੋਈ ਪਹਿਲੀ ਵਾਰ ਨਹੀਂ, ਪਹਿਲਾਂ ਵੀ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੌਮ ਨੂੰ ਕੋਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਜੋ ਵੀ ਬਾਹਰੀ ਤਾਕਤਾਂ, ਫੁੱਟ ਪਾਊ ਤਾਕਤਾਂ, ਸਿੱਖ ਕੌਮ ਨੂੰ ਕਮਜ਼ੋਰ ਕਰਨ ਵਾਲੀਆਂ ਤਾਕਤਾਂ, ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨ ਵਾਲੀਆਂ, ਅਕਾਲੀ ਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਤਾਂ ਇਹ ਜ਼ਰੂਰ ਸਖਤ ਫੈਸਲੇ ਲੈਣੇ ਪੈਂਦੇ ਆ। ਤੁਹਾਡੇ ਯਾਦ ਹੋਊ ਪਿਛਲੇ ਸਮੇਂ ਦੇ ਵਿੱਚ ਜਦੋਂ ਅਕਾਲ ਤਖਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਰਚਣੀਆਂ ਜਾ ਰਹੀਆਂ ਸੀ, ਫੈਸਲੇ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਤਾਂ ਉਸ ਸਮੇਂ ਵੀ ਸਖਤ ਫੈਸਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਲਿੱਤੇ। ਤੇ ਹੋਰ ਉਸ ਤੋਂ ਬਾਅਦ ਤੇ ਹੁਣ ਵੇਖੀਏ ਕਿ ਕੌਮ ਦੇ ਵਿੱਚ ਕਿਸ ਤਰ੍ਹਾਂ ਭੰਬਲ ਭੂਸਾ ਪਾਇਆ ਜਾ ਰਿਹਾ। BJP, Aam Aadmi, Congress, national ਪਾਰਟੀਆਂ ਇਕੱਠੀਆਂ ਹੋ ਕੇ ਸਿਰਫ ਤੇ ਸਿਰਫ ਅਕਾਲੀ ਦਲ ਨੂੰ, ਸਿੱਖ ਕੌਮ ਦੀ ਜਥੇਬੰਦੀ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਸਿੰਘ ਸਾਹਿਬਾਨ ਵੀ ਚਿੰਤਾ ਕਰਦੇ ਆ, ਤੁਸੀਂ ਵੇਖਿਆ ਹੈਗਾ। ਪਰ ਕਿਤੇ ਨਾ ਕਿਤੇ ਜਾਣ ਬੁੱਝ ਕੇ ਉਹ ਤਾਕਤਾਂ ਇਕੱਠੀਆਂ ਹੋ ਕੇ ਕੌਮ ਦੇ ਵਿੱਚ ਦੁਬਿਧਾ ਖੜੀ ਕਰਨਾ ਚਾਹੁੰਦੇ ਆ। ਤੁਸੀਂ ਵੇਖਿਆ ਜੋ ਪਿਛਲੇ ਸਮੇਂ ਦੇ ਵਿੱਚ 7 ਮਹੀਨੇ 8 ਮਹੀਨੇ ਤੋਂ ਘਟਨਾਕ੍ਰਮ ਚੱਲਿਆ ਗਾ, ਠੀਕ ਹੈ, ਅਕਾਲੀ ਜਮਾਤ ਹੀ ਹੈ ਜੋ ਅਕਾਲ ਤਖਤ ਦੇ ਹਰ ਇੱਕ ਫੈਸਲੇ ਨੂੰ ਇੰਨ ਬਿਨ ਖਿੜੇ ਮੱਥੇ ਪ੍ਰਵਾਨ ਕਰਦੀ ਹੈ ਤੇ ਕੀਤਾ। ਤੁਸੀਂ ਵੇਖਿਆ ਚਾਹੇ ਇੱਥੇ ਗੋਲੀਆਂ ਚੱਲੀਆਂ ਚਾਹੇ ਕੁਝ ਵੀ, ਪਰ ਉਹ ਤਾਕਤਾਂ ਜਿਹੜੀਆਂ ਅਕਾਲ ਤਖਤ ਦੀ ਪ੍ਰਭੂ ਸੱਤਾ ਨੂੰ ਚੈਲੰਜ ਕਰਦੀਆਂ ਸੀ, ਉਹਨਾਂ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਬਾਗੀ ਧੜੇ ਦੇ ਰੂਪ ਦੇ ਵਿੱਚ, ਆਪ ਮੰਨਿਆ ਗੁਨਾਹ ਕਿ ਅਸੀਂ ਕੀਤੇ ਹੈ, ਗਲਤੀਆਂ ਹੋਈਆਂ, ਸਾਨੂੰ ਸਜ਼ਾ ਲਓ, ਹੌਲੇ ਕਰੋ, ਤੇ 2 ਤਰੀਕ ਨੂੰ ਮੁੱਕਰ ਗਏ। ਮਤਲਬ ਅਕਾਲ ਤਖਤ ਸਾਹਿਬ ਦੀ ਸਾਜ਼ਿਸ਼ ਸੀ, ਪਰ ਅਕਾਲੀ ਲੀਡਰਸ਼ਿਪ ਨੇ ਮੰਨਿਆ ਤੇ ਢਾਂਚਾ ਭੰਗ ਕੀਤੇ, ਭਰਤੀ ਸ਼ੁਰੂ ਕੀਤੀ, ਅਸਤੀਫੇ ਪ੍ਰਵਾਨ ਕੀਤੇ, ਜੋ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਉਹ ਇੰਨ ਬਿਨ ਲਾਗੂ ਕੀਤਾ। ਪਰ ਫਿਰ ਉਹ ਫੋਰਸਾਂ ਹਾਵੀ ਨੇ। ਇਹ ਐਲਾਨ ਫੈਸਲੇ ਵੀ ਤੁਸੀਂ ਵੇਖੀ ਹੈ ਕਿ ਜਿਹੜਾ ਅਕਾਲੀ ਲੀਡਰਸ਼ਿਪ ਨੂੰ sri akal takht sahib ਤੋਂ ਲੈਟਰ ਦਿੱਤਾ ਕਿ ਤੁਸੀਂ ਸਧਾਈ ਹੋ ਗਈ, ਸੇਵਾ ਕਰ ਲਈ, ਉਹਨਾਂ ਨੂੰ ਭਗੌੜੇ ਸ਼ਬਦ ਦਿੱਤਾ ਜਾ ਰਿਹਾ। ਕੱਲਾ ਕੱਲਾ ਵਚਨ ਮੰਨਿਆ ਗਿਆ sri akal takht sahib ਦਾ ਤੇ ਕਹਿੰਦੇ ਜੀ ਅਕਾਲ ਤਖਤ ਤੋਂ ਭਗੌੜੇ ਹੈ। ਭਰਤੀ 'ਚ 32 ਲੱਖ ਸਿੱਖ ਨੇ ਭਰਤੀ ਕੀਤੀ, ਉਹਦੇ ਵਿੱਚ ਤੁਸੀਂ ਵੇਖ ਲਓ। ਕਹਿਣ ਦਾ ਭਾਵ ਸਿੱਖ ਰਾਜਨੀਤੀ ਨੂੰ ਡੈਮੇਜ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ ਤੇ ਸਿੰਘ ਸਾਹਿਬਾਨ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ। ਤੁਸੀਂ ਵੇਖੀ ਹੈ ਕਿ ਲੋਕਾਂ ਵੱਲੋਂ ਕਿਸ ਤਰ੍ਹਾਂ ਸਰਕਾਰਾਂ ਦੀ ਸਹਿ ਤੇ, ਸੈਂਟਰ ਦੀ ਸਹਿ ਤੇ, BJP ਦੀ ਸਹਿ ਤੇ, ਆਮ ਆਦਮੀ ਦੀ ਸਹਿ ਦੇ ਉੱਪਰ ਤੁਸੀਂ ਵੇਖਿਆ ਇੱਕ ਪਾਸੇ ਅਕਾਲੀ ਲੀਡਰਸ਼ਿਪ ਨੂੰ ਬਚਨ ਮੰਨ ਰਹੀ ਹੈ, ਡਿਸਪਲਿਨ 'ਚ ਹੈ, ਦੂਜੇ ਪਾਸੇ ਜੋ ਅਕਾਲੀ ਦਲ ਲੀਡਰਸ਼ਿਪ ਪ੍ਰਤੀ ਨਾਗਣੀ ਮਾਰਨ ਦੀਆਂ ਗੱਲਾਂ ਕਰਦੇ ਨੇ। ਤੁਸੀਂ ਵੇਖਿਆ ਕਿ ਲੀਡਰਾਂ ਨੂੰ ਘੜੀਸ ਕੇ ਸ਼ਿਵ ਸੈਨਾ ਵਾਂਗੂ ਅਕਾਲੀ ਦਲ ਚੋਂ ਬਾਹਰ ਕੱਢ ਦਿਆਂਗੇ, 10-10 ਸਾਲ ਲਈ ਪਾਰਟੀ ਚੋਂ ਕੱਢੇ ਜਾ ਰਹੇ ਆ ਜੋ ਅਕਾਲੀ ਦਲ ਦੇ ਕੌਮ ਦੇ ਅਕਾਲ ਤਖਤ ਦੇ ਹੱਕ 'ਚ ਬੋਲਦੇ ਆ। ਤੇ ਦੂਜੇ ਪਾਸੇ ਬਾਗੀ ਧੜਾ ਬਿਆਨਬਾਜ਼ੀ ਤੁਸੀਂ ਵੇਖ ਹੀ ਰਹੇ ਹੋ ਨਾ, ਕਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਉਲਟ ਸਾਰੀ ਬਿਆਨਬਾਜ਼ੀ ਕਰ ਰਿਹਾ। ਏਕੇ ਦੀ ਗੱਲ ਸੀ, ਏਕੇ ਦੀ ਕੋਈ ਗੱਲ ਨਹੀਂ, ਸਿੱਖ ਸਿਧਾਂਤਾਂ ਦੀ ਗੱਲ ਹੈ, ਗੁਰਮਤਿ ਦੀ ਧਾਰਨੀ ਵੀ ਜਿਹੜੀ ਕਮੇਟੀ ਬਣੀ ਹੈ, ਚਲੋ ਅਕਾਲ ਤਖਤ ਸਾਹਿਬ ਦਾ ਸਨਮਾਨ ਹੈ, ਕਰਦੇ ਹਾਂ, ਪਰ ਜੇ ਅਕਾਲ ਤਖਤ ਸਾਹਿਬ ਤੇ ਪਿਛਲੇ ਸਮਿਆਂ 'ਚ ਵੀ ਫੈਸਲੇ ਕੋਈ ਹੋਏ।
ਹਾਂਜੀ, ਅੱਛਾ ਬਰਸਾਲ, ਸਵਾਲ ਤਾਂ SGPC ਦੇ ਉੱਤੇ ਇਸ ਵੇਲੇ ਉੱਠ ਰਹੇ ਆ, ਬਾਗੀ ਧੜੇ ਨੂੰ ਆਪਾਂ ਜੇ ਸਾਈਡ ਤੇ ਰੱਖੇ ਵੀ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਜਿਸ ਤਰੀਕੇ ਦੇ ਨਾਲ ਸਵਾਲ ਇਹ ਉਠਾਏ ਜਾ ਰਹੇ ਆ ਕਿ ਕਿਉਂ ਜਥੇਦਾਰ ਨੂੰ ਹਟਾ ਦਿੱਤਾ, ਕਿਉਂਕਿ ਕਿਸੇ ਵੇਲੇ SGPC ਦਾ ਇਹ ਮੰਨਣਾ ਹੁੰਦਾ ਸੀਗਾ ਕਿ ਭਾਈ ਜਥੇਦਾਰ ਦਾ ਜੋ ਹੁਕਮ ਆ ਉਸ ਦੇ ਉੱਤੇ ਸਿਰ ਤੱਕ ਕਟਵਾਏ ਜਾ ਸਕਦੇ ਆ, ਸਵਾਲ ਨਹੀਂ ਕੀਤਾ ਜਾ ਸਕਦਾ, ਕਿ ਉਹਨਾਂ ਦੇ ਬਰਖਲਾਫ ਨਹੀਂ ਜਾਇਆ ਜਾ ਸਕਦਾ। ਤਾਂ ਇੱਕਦਮ ਹੁਣ ਜਥੇਦਾਰ ਸਾਹਿਬ ਨੂੰ ਲਾਹਣਾ ਬਹੁਤ ਹੀ ਵੱਡਾ ਇੱਕ ਜਿਹੜਾ ਫੈਸਲਾ ਲਿਆ ਗਿਆ, ਉਹ ਵੀ ਇੱਕ ਨਹੀਂ, ਚਾਹੇ ਗਿਆਨੀ ਸੁਲਤਾਨ ਸਿੰਘ ਉਹਨਾਂ ਦੀ ਗੱਲ ਕਰ ਲਈ, ਉਹਨਾਂ ਨੂੰ ਵੀ ਜਿਹੜਾ ਜਥੇਦਾਰੀ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ ਹੈਗਾ।
ਚਾਹੇ ਪਹਿਲੇ ਦਿਨੋਂ ਪਤਾ ਵੀ ਚਾਹੇ ਪੱਖਪਾਤ ਹੋ ਰਿਹਾ ਕੁਛ ਵੀ, ਪਰ ਅਕਾਲੀ ਦਲ ਨੇ ਤਾਂ ਮੰਨਿਆ ਨਾ ਅਕਾਲ ਤਖਤ ਦਾ ਹੁਕਮ ਦਾ, ਜਦੋਂ ਅਕਾਲ ਤਖਤ ਦੀ ਮੋਹਰ ਆ ਗਈ ਉਹ ਤਾਂ ਮੰਨਣਾ ਜੀ, ਉਹ ਤਾਂ ਕਲੀਅਰ ਹੈ, ਮੰਨੂ, ਅਕਾਲੀ ਦਲ ਨੇ ਮੰਨਿਆ, ਮੰਨ ਰਿਹਾ। ਪਰ ਜਦੋਂ ਇੱਕ ਪਾਸੇ ਦੀ ਛੜਯੰਤਰ ਹੋ ਰਿਹਾ, ਸਿੰਘ ਸਾਹਿਬ ਨੂੰ ਮੈਂ ਸਮਝਦਾ ਇਕੱਲੇ ਅਕਾਲੀ ਦਲ ਦੇ ਖਿਲਾਫ ਹੀ ਬੁਲਵਾਇਆ ਜਾ ਰਿਹਾ ਤਾਕਤਾਂ ਵੱਲੋਂ, ਤੇ ਜਿਹੜੀਆਂ ਤਾਕਤਾਂ ਕੌਮ ਨੂੰ ਜੋ ਫੁੱਟ ਪਾਉਣ ਦੀ ਕੋਸ਼ਿਸ਼ਾਂ ਕਰ ਰਹੀਆਂ, ਸਾਜ਼ਿਸ਼ਾਂ ਕਰ ਰਹੀਆਂ। ਤੁਸੀਂ ਇਹ ਦੇਖੋ, sri akal takht sahib ਤੋਂ ਪਹਿਲਾਂ ਤਾਂ ਸੰਦੇਸ਼ ਇਹੀ ਹੈ ਨਾ ਕਿ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ, ਇਹੀ ਹੈ ਨਾ ਜੀ।
ਨਹੀਂ, ਫਿਰ ਜਿਹੜਾ SGPC ਵੱਲੋਂ ਇਹ ਫੈਸਲਾ ਲਿਆ ਗਿਆ, ਲੱਗਦਾ ਕਿ ਅਕਾਲੀ ਦਲ ਨੂੰ ਬਚਾਉਣ ਦੇ ਲਈ ਲਿਆ ਗਿਆ ਆ, ਤਾਂ ਕਿ ਜੋ ਅਕਾਲੀ ਦਲ
ਪੰਥ ਨੂੰ ਬਚਾਉਣ ਵਾਸਤੇ, ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣ ਵਾਸਤੇ, sri akal takht sahib ਦੀ ਸਰਵਉੱਚਤਾ ਨੂੰ ਬਚਾਉਣ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਜੋ ਕੌਮ ਦੀ ਫੌਜ ਹੈ, ਜੋ ਕੌਮ ਦੀ ਜਥੇਬੰਦੀਆਂ ਨੇ, ਉਹਨਾਂ ਦੀ ਸਰਵਉੱਚਤਾ ਬਰਕਰਾਰ ਰੱਖਣ ਵਾਸਤੇ, ਕਿਉਂਕਿ ਜੋ ਤਾਕਤਾਂ ਇਹ ਕਹਿ ਰਹੀਆਂ ਸਾਡੀ ਸੈਂਟਰ ਨਾਲ ਸਾਂਝ ਹੈ, ਸਾਡੀ ਸੈਂਟਰ ਨਾਲ ਯਾਰੀ ਹੈ, ਉਹਨਾਂ ਨੇ ਇੱਥੋਂ ਤੱਕ ਕੌਮ ਨੂੰ ਲਿਆਂਦਾ। ਤੁਹਾਨੂੰ ਪਤਾ ਹੀ ਹੈ ਨਾ, ਕਿਸੇ ਇੱਕ ਪਾਸੇ ਜੇ ਸਾਡੀਆਂ ਕੌਮ ਨੇ ਤੁਹਾਨੂੰ ਸੇਵਾਵਾਂ ਪਦਵੀਆਂ ਦਿੱਤੀਆਂ ਤਾਂ ਕੌਮ ਦੇ ਚੰਗੇ ਭਵਿੱਖ ਲਈ ਤੁਸੀਂ ਚੱਲੋ, ਵਰਤੋ ਉਹਨਾਂ ਨੂੰ। ਪਰ ਇਹ ਥੋੜ੍ਹੀ ਹੈ ਵੀ ਉਹ ਤਾਕਤਾਂ ਮਗਰ ਲੱਗ ਕੇ ਸਰਵਉੱਚਤਾ ਦਾ ਘਾਣ ਕਰਨ ਦੀਆਂ ਇੱਕ ਪਾਸੇ ਚਾਲਾਂ ਚੱਲ ਰਹੇ ਹੋ, ਇੱਕ ਪਾਸੇ ਏਕਤਾ ਦੀ ਗੱਲ ਕਰ ਰਹੇ ਆ, ਦੂਜੇ ਪਾਸੇ ਬਿਆਨਬਾਜ਼ੀ ਅਕਾਲੀ ਦਲ ਨੂੰ ਡੈਮੇਜ ਕਰਨ ਦੀ। ਜਿਹੜੇ ਹੋਰ ਵੀ ਅਕਾਲੀ ਦਲ ਨੇ ਸਾਰੇ ਸਨਮਾਨਯੋਗ ਆ, ਸਤਿਕਾਰਯੋਗ ਆ, ਕਿਸੇ ਨੇ ਢਾਂਚਾ ਭੰਗ ਕੀਤਾ ਨਹੀਂ, ਨਵੇਂ ਅਕਾਲੀ ਦਲ ਬਣ ਗਏ ਹਨਾ। ਪਰ ਜਿਹੜਾ ਅਕਾਲੀ ਦਲ ਅਕਾਲ ਤਖਤ ਦੇ ਕਹਿਣ ਤੇ ਭਰਤੀ ਸ਼ੁਰੂ ਕਰ ਰਿਹਾ, ਭਰਤੀ ਹੋ ਗਈ, 32 ਲੱਖ ਸਿੱਖ ਨੇ ਭਰਤੀ ਕੀਤਾ, 32 ਲੱਖ, ਤੇ ਉਹਨਾਂ ਨੂੰ ਕਹਿ ਰਿਹਾ ਬੋਗਸ ਹੈ, ਇਹ ਬੋਗਸ ਨੇ ਜੀ। ਇਸ ਕਰਕੇ ਮੇਰਾ ਕਹਿਣ ਦਾ ਭਾਵ ਹੁਣ ਸਿੱਖ ਕਨਫਿਊਜ਼ਨ ਸੀ ਕੌਮ ਕਿ ਅੱਜ ਫੈਸਲਾ ਆ ਰਿਹਾ, ਬਹੁਤ ਵਧੀਆ ਭਰਤੀ, ਸਵਾਗਤ ਹੈ, ਪੰਜਾਬ 'ਚ ਹੋ ਰਹੀ ਹੈ, ਨਾਲ ਦੇ ਸੂਬਿਆਂ 'ਚ। ਕੁਝ ਦਿਨਾਂ ਬਾਅਦ ਇਹ ਫੋਰਸਾਂ ਤਾਕਤਾਂ ਜਾ ਕੇ ਪ੍ਰੈਸ਼ਰਾਈਜ਼ ਕਰਦੀਆਂ ਨੇ, ਤਾਂ ਸਿੰਘ ਸਾਹਿਬ ਕਹਿੰਦੇ ਹਜੇ ਭਰਤੀ ਸ਼ੁਰੂ ਨਹੀਂ ਹੋਈ, ਕਰਨੀ ਹੈ ਜੀ। ਫਿਰ ਏਕਾ ਕਿੱਥੇ ਰਹਿ ਗਿਆ ਜੀ? 32 ਲੱਖ ਸਿੱਖ ਨੇ। ਦੂਜੇ ਪਾਸੇ ਉਹ ਦਫ਼ਤਰ ਵੀ ਨਹੀਂ ਜਾ ਰਹੇ ਅਕਾਲੀ ਦਲ ਦੇ, ਅਕਾਲੀ ਦਲ ਦੇ ਦਫ਼ਤਰ ਜਾਣਗੇ ਭਰਤੀ ਫੇਰ ਹੀ ਹੋਣਾ ਜੀ। ਪਰ ਇਹ ਪੰਜ ਮੈਂਬਰੀ ਕਮੇਟੀ ਇਸ ਦਫ਼ਤਰ ਹੀ ਨਹੀਂ ਜਾਣਾ ਕਹਿੰਦੇ ਅਕਾਲੀ ਦਲ ਦੇ।
ਸੋ ਇਸ ਕਰਕੇ ਅਕਾਲੀ ਦਲ ਨੂੰ 8 ਮਹੀਨੇ ਹੋ ਗਏ ਪਹਿਲਾਂ ਉਲਝਾਇਆ ਤੇ ਭਵਿੱਖ 'ਚ ਵੀ 27 ਤੱਕ ਹੀ ਉਲਝਾ ਕੇ ਰੱਖਣਾ ਸੀ, ਕਿਉਂਕਿ ਤਾਂ ਕਿ ਇੱਥੇ ਆਮ ਆਦਮੀ, ਬੀਜੇਪੀ, ਕਾਂਗਰਸ ਕੋਈ ਵੀ ਇਹਨਾਂ ਨੈਸ਼ਨਲ ਪਾਰਟੀਆਂ 'ਚੋਂ ਆਪਦੀ ਸੇਵਾ ਮਤਲਬ ਸਰਕਾਰ ਬਣਾਵੇ। ਪਰ ਕੀ ਕੌਮ ਦੀ ਜਥੇਬੰਦੀ ਸਿਰਫ ਇਹੀ ਲੜੀ ਜਾਊ?
ਝੱਬਰ ਸਾਹਿਬ, SGPC ਨੂੰ ਕਿਉਂ ਲੱਗਿਆ ਕਿ ਜਥੇਦਾਰ ਜਿਹੜੇ ਨੇ ਉਹ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਨੇ, ਪੰਥ ਦਾ, ਸਿੱਖ ਸੰਗਤ ਦਾ, ਸਿੱਖ ਕੌਮ ਦਾ ਨੁਕਸਾਨ ਕਰਨਾ ਚਾਹੁੰਦੇ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਹਟਾਇਆ ਗਿਆ ਤਾਂ ਉਦੋਂ ਕਮੇਟੀ ਬਣਾਈ ਗਈ, ਜਾਂਚ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਹਟਾਇਆ ਗਿਆ। ਪਰ ਗਿਆਨੀ ਰਘੁਵੀਰ ਸਿੰਘ ਹੁਣੀ, ਗਿਆਨੀ ਸੁਲਤਾਨ ਸਿੰਘ ਹੁਣਾਂ, ਉਹਨਾਂ ਦੀ ਵਾਰ ਨੂੰ ਤਾਂ ਕੋਈ ਕਮੇਟੀ ਨਹੀਂ ਬਣਾਈ ਗਈ। ਹਾਲਾਂਕਿ ਗਿਆਨੀ ਸੁਲਤਾਨ ਸਿੰਘ ਹੁਣਾਂ ਨੇ ਤਾਂ ਇੱਦਾਂ ਦਾ ਕੋਈ ਬਿਆਨ ਵੀ ਨਹੀਂ ਦਿੱਤਾ।
ਬੇਨਤੀ ਹੈ ਕਿਉਂਕਿ ਉਹ ਹਰਿਮੰਦਰ ਸਾਹਿਬ ਦੀਆਂ ਸੇਵਾਵਾਂ ਨਿਭਾ ਰਹੇ ਆ ਸਿੰਘ ਸਾਹਿਬ ਦੀਆਂ, ਗਿਆਨੀ ਸੁਲਤਾਨ ਸਿੰਘ ਵੀ ਤੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੀ ਹੈੱਡ ਗ੍ਰੰਥੀ ਦੇ ਦਰਬਾਰ ਸਾਹਿਬ ਦੇ, ਉਹ ਬਹੁਤ ਵੱਡੀ ਸੇਵਾ ਗਈ। ਪਰ ਇੱਥੇ ਆਪਾਂ ਨੂੰ ਇਹ ਤਾਂ ਵਿਚਾਰਨਾ ਪਊ ਨਾ ਕਿ ਇੱਕ ਪਾਸੇ ਤੁਸੀਂ ਆਪ ਕਹਿ ਰਹੇ ਹੋ ਪੜਤਾਲ ਹੋਈ, ਕਮੇਟੀ ਬਣੀ 50 ਦਿਨ ਦੀ, ਪਰ ਸਿੰਘ ਸਾਹਿਬ ਨੇ ਵਿਦੇਸ਼ 'ਚ ਬੈਠਿਆਂ ਨੇ ਫੇਸਬੁੱਕ ਟਵੀਟ ਕਰਤਾ ਤੇ ਬੱਕਾ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਅਸਤੀਫਾ ਦੇ ਰਿਹਾ, ਦੇ ਸਕਦਾ ਨਾ। ਫਿਰ ਕਹਿ ਰਹੇ ਆ ਸਿੰਘ ਸਾਹਿਬ ਕਿ ਨਹੀਂ ਜੀ, ਮੈਂ ਕਿਹੜਾ ਹੁਕਮ ਕੀਤਾ ਸੀ, ਮੈਂ ਤਾਂ ਟਵੀਟ ਹੀ ਕੀਤਾ ਸੀ। ਭਾਵਨਾ ਤੁਸੀਂ ਕਨਫਿਊਜ਼ਨ ਨਹੀਂ ਪੈ ਰਿਹਾ ਕੌਣ ਸਟੈਂਡ ਕਿੱਥੇ ਚਾਹੀਦੀ ਯਾਰ। ਹੋਰ ਵੀ ਜਿੰਨੇ ਮਸਲੇ, ਇਹ ਤਾਂ ਮੈਂ ਕਹਿ ਰਿਹਾ ਕਿ ਵਿਰਸਾ ਸਿੰਘ ਵਲਟੋਹਾ ਕੂ ਕੂ ਕੇ ਕਹਿ ਰਿਹਾ ਵੀ ਮੈਂ ਬਾਰੇ ਪਰਵਾਹ ਮੈਂ ਨਹੀਂ ਕੀਤੀ, ਪਰ ਉਹਨੂੰ ਕੋਈ ਇਨਸਾਫ ਨਹੀਂ। ਦੂਜੇ ਪਾਸੇ ਤੁਸੀਂ ਵੇਖੀ ਹੈ ਕਿ ਕਿਵੇਂ ਇੱਕ ਪਾਸੇ ਅਕਾਲੀ ਲੀਡਰਸ਼ਿਪ ਸਰਨਿਆਂ ਨੂੰ ਤਾੜਨਾ ਹੋ ਗਈ, ਵਲਟੋਹੇ ਨੂੰ ਪਾਰਟੀ ਚੋਂ ਕੱਢਤਾ, ਦੂਜੇ ਪਾਸੇ ਜਦੋਂ ਬਿਆਨਬਾਜ਼ੀ ਹੋ ਰਹੀ ਹੈ ਭਗੌੜੇ ਭਗੌੜੇ ਕਿਹਾ, ਕਹਿਣ ਦਾ ਭਾਵ ਜੋ ਅਕਾਲ ਤਖਤ ਦਾ ਬਚਨ ਮੰਨ ਰਹੇ ਹੈ ਸਿੱਖ ਜਿੰਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਤੁਸੀਂ ਵੀ ਭਗੌੜੇ ਹੋ ਜਾਓ, ਤੁਸੀਂ ਵੀ ਪਰਾਂ ਹੋ ਜਾਓ, ਬਚਨ ਨਾ ਮੰਨੋ। ਬਚਨ ਮੰਨ ਕੇ ਵੀ ਮਤਲਬ ਭਗੌੜੇ, ਬਚਨ ਮੰਨ ਕੇ ਗੋਲੀਆਂ ਖਾ ਕੇ ਵੀ ਸੰਘਰਸ਼ ਸਾਰਾ ਕੁਝ ਮਤਲਬ ਫੇਰ ਵੀ ਉਹਨਾਂ ਨੂੰ ਭਗੌੜੇ ਜਿਹੜੇ ਨਹੀਂ ਮੰਨਦੇ ਤਾਂ ਪਤਾ ਹੀ ਹੈ, ਜਿਹੜੇ ਆ ਦੂਜੇ ਸਾਰੇ ਪਾਰਟੀਆਂ ਵਾਲੇ ਲਾ ਲਓ ਜਿੰਨੇ ਹੈਗੇ ਨੇ, ਇਹ ਤਾਂ ਮੰਨਦੇ ਨਹੀਂ। ਇੱਥੋਂ ਤੱਕ ਉਹ ਅਦਾਰੇ ਵੀ ਨੇ ਜਿਹੜੇ ਅਦਾਰੇ ਸੇਕੇ ਹੋਏ ਆ ਤੇ ਉਹ ਅਦਾਰਿਆਂ ਤੇ ਬਹਿ ਬਹਿ ਕੇ ਇਹ ਗੱਲਾਂ ਕਰਦੇ ਨੇ ਇਹ ਲੋਕ ਕਿਹਦੇ ਅਕਾਲ ਤਖਤ ਸਾਹਿਬ ਦੇ। ਦੂਜੇ ਪਾਸੇ ਅਕਾਲੀ ਦਲ sri akal takht sahib ਹਰ ਇੱਕ ਬਚਨ ਹੁਕਮ ਮੰਨਦਾ ਤੇ ਮੰਨਦਾ ਰਹੂਗਾ, ਤੇ ਉਸ ਨੂੰ ਹੀ ਤੇ ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਕਿਉਂ ਮੰਨਿਆ? ਜਿਹੜੇ ਨਹੀਂ ਮੰਨ ਰਹੇ ਤੂੰ ਤੜਾਕ ਕਰ ਲੈ, ਉਂਗਲਾਂ ਕਰਕੇ ਅਕਾਲ ਤਖਤ ਸਾਹਿਬ ਵੱਲ ਗੱਲਾਂ ਕਰਦੇ ਸੀ, ਉਸ ਫਸੀਲ ਤੋਂ ਆਵਾਜ਼ਾਂ ਆ ਰਹੀਆਂ ਕਿ ਤੁਸੀਂ ਗਲਤ ਹੋ, ਦੋਸ਼ੀ ਹੋ, ਉਹਨਾਂ ਨਾਲ ਸਟੇਜਾਂ ਸਾਂਝੀਆਂ ਹੋ ਰਹੀਆਂ, ਸਨਮਾਨ ਕੀਤੇ ਜਾ ਰਹੇ ਆ, ਤੁਸੀਂ ਵੇਖ ਹੀ ਰਹੇ ਹੋ ਨਾ ਜੀ ਸਾਰਾ ਐਪੀਸੋਡ। ਦੂਜੇ ਇੱਥੋਂ ਤੱਕ ਗੱਲ ਇਹ ਆ ਗਈ ਕਿ ਸਮੁੱਚੇ ਅਕਾਲੀਆਂ ਨੂੰ ਅਸੀਂ ਕੱਢ ਕੇ ਸ਼ਿਵ ਸੈਨਾ ਵਾਂਗੂ ਮਾਰਾਂਗੇ ਬਾਹਰ, ਇਹ ਤਾਂ ਜਮਾਂ ਸਿਰੇ ਹੋ ਗਿਆ ਨਾ, ਐਂਡ ਹੀ ਹੋ ਗਿਆ ਨਾ ਜੀ। ਤੇ ਸਿੰਘ ਸਾਹਿਬਾਨ ਚੁੱਪ ਨੇ, ਚੁੱਪ ਨੇ ਨਾ, ਤੁਸੀਂ ਵੇਖ ਹੀ ਰਹੇ ਹੋ। ਇਸ ਕਰਕੇ ਇਹ ਡਿਸੀਜਨ ਲੈਣਾ ਪਊ, ਇਹ ਨਹੀਂ ਵੀ ਅੱਜ ਸਾਨੂੰ ਮਤਲਬ ਕੌਣ ਕੀ ਕਹਿ ਰਿਹਾ, ਵਿਰੋਧੀ ਤਾਕਤਾਂ ਦਾ ਕੰਮ ਹੈ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਜਾਂ ਸਮੁੱਚੇ ਮੈਂਬਰ ਸਾਹਿਬਾਨ ਹੈ ਅੱਜ ਜੋ ਹੈ, ਪਰ ਇਤਿਹਾਸ ਹਿਸਟਰੀ ਤਾਂ ਲਿਖੀ ਜਾਣੀ ਹੈ ਨਾ ਭਵਿੱਖ ਦੇ ਵਿੱਚ। ਇਹ ਤਾਂ ਦੇਖਣਾ ਵੀ ਜਦੋਂ ਕੌਮ ਦਾ ਨੁਕਸਾਨ ਹੋ ਰਿਹਾ ਸੀ, ਸੇਵਾ ਕੌਣ ਕਰ ਰਿਹਾ ਸੀ,
ਜੋ ਬੀਤੇ ਦਿਨ ਅਰਦਾਸ ਕੀਤੀ ਗਈ sri akal takht sahib ਦੇ ਉੱਤੇ, ਉੱਥੇ ਨਵੀਂ ਭਰਤੀ ਦਾ ਦੁਬਾਰਾ ਐਲਾਨ ਕੀਤਾ ਗਿਆ, ਤਾਂ ਉਸ ਨੂੰ ਫਿਰ ਗਲਤ ਮੰਨਦੇ ਹੋ ਜੀ ਤੁਸੀਂ? ਉਹ ਗਲਤ ਫੈਸਲਾ ਸੀਗਾ ਜਾਂ ਇੱਕ ਧੜੇ ਦੇ ਪ੍ਰਭਾਵ ਦੇ ਵਿੱਚ ਹੋ ਕੇ, ਜਾਂ ਕਹਿ ਦਈਏ ਕਿ ਗਲਤ ਤਰੀਕੇ ਦੇ ਨਾਲ ਉਹ ਫੈਸਲਾ ਸੀਗਾ ਤੁਹਾਡੇ ਮੁਤਾਬਿਕ?
ਤੁਸੀਂ ਦੱਸੋ, ਸਿੰਘ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਸਭ ਤੋਂ ਵੱਡੀ ਗੱਲ ਕਿ ਜੋ ਪੁਰਾਣੀ ਲੀਡਰਸ਼ਿਪ ਹੈ ਸਿੱਖ ਸਿਧਾਂਤਾਂ ਤੇ ਖਰੀ ਨਹੀਂ ਉਤਰ ਰਹੀ, ਇਹ ਕਿਹਾ ਸੀ ਨਾ ਜੀ, ਇਸੇ ਕਰਕੇ ਸੇਵਾਵਾਂ ਲਾਈਆਂ ਸੀ ਨਾ ਜੀ।
ਜੀ ਬਿਲਕੁਲ।
ਸਿੱਖ ਸਿਧਾਂਤ ਦਾ ਪਹਿਲਾ ਫਲਸਫਾ ਕੀ ਹੈ? ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਨਾ, ਇਹੀ ਹੈ ਨਾ ਪਹਿਲਾ ਤਾਂ ਜੀ।
ਬਿਲਕੁਲ ਜੀ, ਬਿਲਕੁਲ ਜੀ।
ਉਦੋਂ ਅਗਲੀਆਂ ਗੱਲਾਂ ਨੇ ਸਾਰੀਆਂ। ਤੇ ਇਹ ਕਮੇਟੀ ਗੁਰਮਤਿ ਦੇ ਧਾਰਨੀ ਨਹੀਂ, ਕੀ ਭਵਿੱਖ 'ਚ ਸ਼੍ਰੋਮਣੀ ਕਮੇਟੀ ਇਲੈਕਸ਼ਨਾਂ ਹੋਣਗੀਆਂ, ਇਹ ਆਧਾਰ ਬਣਾਉਣਗੇ ਸਾਡੇ ਨੌਜਵਾਨ ਕਿ ਅਸੀਂ ਅੰਮ੍ਰਿਤ ਤਾਂ ਨਹੀਂ ਛਕਣਾ ਕਿਉਂਕਿ sri akal takht sahib ਵੱਲੋਂ ਬਣਾਈ ਕਮੇਟੀ ਤਾਂ ਅੰਮ੍ਰਿਤਧਾਰੀ ਹੈ ਨਹੀਂ। ਮੈਂਬਰ ਵਾਸਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ ਸ਼੍ਰੋਮਣੀ ਕਮੇਟੀ ਮੈਂਬਰ ਵਾਸਤੇ। ਤੇ ਸਾਡਾ ਐਕਟ ਹੈ, ਕਾਨੂੰਨ ਐਕਟ ਤਾਂ ਦੁਨਿਆਵੀ ਨੇ, ਕੋਰਟ ਸਰਕਾਰਾਂ ਦੇ ਲਾ ਲਓ, ਫਿਰ ਅਸੀਂ ਅਕਾਲ ਤਖਤ ਦਾ ਇਹ ਆਧਾਰ ਬਣਾ ਕੇ ਵੀ ਕਮੇਟੀ ਤਾਂ ਗੁਰਮਤਿ ਦੀ ਧਾਰਨੀ ਨਹੀਂ ਹੈਗੀ, ਅੰਮ੍ਰਿਤ ਨਹੀਂ ਛਕਿਆ, ਜੋ ਕੌਮ ਦੀ ਹੈੱਡ ਹੈ, ਕੌਮ ਦੀ ਮੁਖੀ ਹੈ, ਜੋ ਕਹਿ ਰਿਹਾ ਅਸੀਂ ਲੱਗੇ ਹੋਏ ਹਾਂ ਨੰਬਰਦਾਰ ਹਾਂ, ਤੇ ਫਿਰ ਇਹ ਸੋ ਫਿਰ ਕੀ ਕੀ ਸਿਧਾਂਤਾਂ ਨੂੰ ਸੱਟ ਨਹੀਂ ਵੱਜੂ, ਪਰੰਪਰਾਵਾਂ ਨੂੰ ਸੱਟ ਨਹੀਂ ਵੱਜੂ ਕਿ ਮੈਂਬਰ ਸ਼੍ਰੋਮਣੀ ਕਮੇਟੀ ਵੀ ਅੰਮ੍ਰਿਤਧਾਰੀ ਨਹੀਂ ਹੋਣਗੇ ਤੇ ਫਿਰ ਮੁਲਾਜ਼ਮ ਵੀ ਅੰਮ੍ਰਿਤਧਾਰੀ ਨਹੀਂ ਹੋਣਗੇ, ਹੈਂ ਜੀ।
ਜੀ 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 ਜੀ। ਹੂੰ ਹੂੰ ਹੂੰ
ਇਸ ਕਰਕੇ ਬਹੁਤ ਵੱਡੀਆਂ ਇਹ ਸੋਚਣਾ ਪਊ ਕਿ ਸਾਡੇ ਸਿਧਾਂਤਾਂ ਤੇ ਸੱਟ ਮਾਰੀ ਜਾ ਰਹੀ ਹੈ, ਸਾਡੀ ਮਰਿਆਦਾ ਤੇ ਸੱਟ ਮਾਰੀ ਜਾ ਰਹੀ ਹੈ।
ਹੂੰ ਹੂੰ
ਤੇ ਫਿਰ ਇਸ ਕਰਕੇ ਜੋ ਪੰਥ ਕੌਮ ਨੂੰ ਪ੍ਰਵਾਨ ਹੋਵੇ, ਮਰਿਆਦਾ ਉਸ ਮੁਤਾਬਕ ਹੀ ਫੈਸਲੇ ਕਰਨੇ ਚਾਹੀਦੇ ਹੈ। ਠੀਕ ਹੈ, ਵੱਧ ਤੋਂ ਵੱਧ ਜੋ ਸੰਘਰਸ਼ ਕਰਾਂਗੇ, ਕੌਮ ਵਾਸਤੇ ਲੜਾਂਗੇ, ਸਖਤ ਫੈਸਲੇ ਲਵਾਂਗੇ, ਵੱਧ ਤੋਂ ਵੱਧ ਕੋਈ ਸਾਨੂੰ ਸ਼ਹੀਦ ਹੀ ਕਰ ਸਕਦਾ, ਮਾਰ ਹੀ ਸਕਦਾ, ਗੋਲੀਆਂ ਹੀ ਮਾਰ ਸਕਦਾ, ਇਹ ਤੋਂ ਵੱਧ ਨਹੀਂ ਕਰ ਸਕਦੀਆਂ ਇਹ ਫੋਰਸਾਂ, ਇਹ ਤਾਕਤਾਂ। ਪਰ ਸਾਡਾ ਫਰਜ਼ ਤਾਂ ਬਣਦਾ ਨਾ ਸਟੈਂਡ ਤੇ ਖੜ੍ਹ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ। ਇਹ ਤਾਂ ਨਹੀਂ ਵੇਖਣਾ ਵੀ ਆਮ ਆਦਮੀ, ਬੀਜੇਪੀ, ਕਾਂਗਰਸ ਤਿੰਨੇ ਇਕੱਠੀਆਂ ਹੋ ਕੇ ਕੀ ਕਹਿ ਰਹੀਆਂ ਨੇ।
ਹੂੰ
ਇਸ ਤੇ ਇਹ ਵੇਖਣਾ ਪੰਥ ਦੀ ਚੜ੍ਹਦੀ ਕਲਾ ਕਿਵੇਂ ਹੋਣੀ ਹੈ, ਕੌਮ ਦੀ ਚੜ੍ਹਦੀ ਕਲਾ ਕਿਵੇਂ ਹੋਣੀ ਹੈ, ਸਿਧਾਂਤਾਂ ਦੀ ਕ੍ਰੈਡੀਬਿਲਿਟੀ ਨੂੰ ਬਹਾਲ ਕਿਵੇਂ ਰੱਖਣਾ ਸੀ, ਸਾਡੀਆਂ ਸੰਪਰਦਾਵਾਂ, ਸਾਡੀਆਂ ਸੁਸਾਇਟੀਆਂ, ਸਾਡੇ ਤਖਤ ਸਾਹਿਬਾਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਕਾਲੀ ਦਲ ਹੈ, ਇਹ ਤਾਂ ਸਾਡਾ ਫਰਜ਼ ਹੈ ਨਾ ਪਹਿਲਾਂ ਜੀ, ਬਾਅਦ ਚ ਰਾਜਨੀਤੀ ਹੈ।
ਹੂੰ ਹੂੰ ਹੂੰ। ਤਾਂ ਹੁਣ ਲੋਕ ਕਿੱਧਰ ਜਾਣ, ਕਿਉਂਕਿ ਬੀਤੇ ਦਿਨ ਜੋ ਅਰਦਾਸ ਹੋਈ ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਆ ਉਹ ਭਰਤੀ ਕੀਤੀ ਜਾ ਰਹੀ ਆ, ਤਾਂ ਲੋਕ ਤਾਂ ਬੜੀ ਦੁਵਿਧਾ 'ਚ ਨੇ ਜੀ।
ਇਹ ਤਾਂ ਹੀ ਤਾਂ ਦੁਵਿਧਾ ਕ੍ਰੀਏਟ ਹੋਈ। ਇੱਕ ਪਾਸੇ ਤਾਂ ਸਹਾਇਤਾ ਕੀਤੀ ਗਈ ਵੀ ਭਰਤੀ ਹੋ ਰਹੀ ਹੈ ਪੰਜਾਬ 'ਚ, ਨਾਲ ਦੇ ਸੂਬਿਆਂ 'ਚ, ਤਾਂ ਸਿੱਖਾਂ ਨੇ 10-10 ਰੁਪਈਆ ਦਸਵੰਧ ਕੱਢ ਕੇ ਪਰਚੀ ਵੀ ਕਟਵਾਈ ਤੇ ਤੇਲ ਵੀ ਫੂਕਿਆ, ਟਾਈਮ ਵੀ ਕੱਢਿਆ, 32 ਲੱਖ ਭਰਤੀ ਕੀਤੀ। ਦੂਜੇ ਪਾਸੇ ਕਹਿੰਦਾ ਨਹੀਂ ਜੀ ਹਜੇ ਭਰਤੀ ਸ਼ੁਰੂ ਨਹੀਂ ਹੋਈ, ਤੇ ਇਹ ਲੋਕਾਂ ਨੂੰ ਹੱਲਾਸ਼ੇਰੀ ਹੋ ਗਈ ਕਿ ਜਿਹੜੀ ਇਹ ਗੁਰਮਤਿ ਦੀ ਧਾਰਨੀ ਨਹੀਂ, ਚਲੋ ਤੁਸੀਂ ਉਹ ਅਰਦਾਸ ਕਰਦੇ ਆ, ਨਹੀਂ ਸਿੱਖ ਅਰਦਾਸ ਕਰਦਾ ਗੁਰ ਪੂਰਾ ਮਤਲਬ ਪੂਰੇ ਪਹਿਰਾਵੇ ਦੇ ਵਿੱਚ, ਪਹਿਚਾਣ ਦੇ ਵਿੱਚ।
ਹੂੰ
ਪਰ ਇਹ ਲੋਕ ਤੁਸੀਂ ਵੇਖਿਆ ਉੱਥੇ ਅਰਦਾਸਾਂ ਵੀ ਕਰਕੇ, ਕਿਉਂਕਿ ਕੌਮ 'ਚ ਦੁਵਿਧਾ ਖੜੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਣ ਬੁੱਝ ਕੇ।
ਹੂੰ ਜੀ।
ਸੋ ਇਸ ਕਰਕੇ ਕੌਮ ਵੇਖ ਰਹੀ ਹੈ, ਪੰਥ ਵੇਖ ਰਿਹਾ, ਸੂਝਵਾਨ ਚਿੰਤਤ ਹੈ, ਪੂਰੇ ਵਰਲਡ ਦੇ ਵਿੱਚ ਹਰ ਇੱਕ ਸਿੱਖ ਚਿੰਤਤ ਹੈ, ਦੁਖੀ ਹੈ।
ਜੀ ਜੀ
ਪਰ ਇਹ ਮਤਲਬ ਅਗਵਾਈ ਤਾਂ ਕਰਨੀ ਪਊ ਨਾ ਕਿਸੇ ਨੂੰ।
ਜੀ।
ਇਹ ਥੋੜ੍ਹੀ ਹੈ ਵੀ ਸਿੱਖ ਵਿਰੋਧੀ ਤਾਕਤਾਂ ਫੋਰਸਾਂ ਤੋਂ ਡਰ ਕੇ ਅਸੀਂ ਵੀ ਮਾਹੌਲ ਕੀ ਕਹਿੰਦਾ, ਮੀਡੀਆ ਕੀ, ਸੋਸ਼ਲ ਮੀਡੀਆ ਕੀ ਕਹਿੰਦਾ, ਨੈਰੇਟਿਵ ਕੀ ਕਹਿੰਦਾ, ਅਸੀਂ ਥੋੜ੍ਹੀ ਚੱਲਣਾ।
ਹੂੰ ਹੂੰ ਜੀ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਝੱਬਰ ਸਾਹਿਬ।
ਸੋ ਧੰਨਵਾਦ।